ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ 35ਵੀਂ ਵਾਰ ਦੀ 12ਵੀਂ ਪੌੜੀ ਆਪ ਜੀ ਨਾਲ ਸਰਵਣ ਕਰੀਏ। ਜਿਉ ਮਰਿਆਦਾ ਹਿੰਦੂਆਂ ਗਊ ਮਾਸ ਅਖਾਜ। ਜਿਵੇਂ ਹਿੰਦੂਆਂ ਦੀ ਮਰਿਆਦਾ ਹੈ ਕਿ ਉਹਨਾਂ ਲਈ ਗਊ ਦਾ ਮਾਸ ਹਰਾਮ ਹੈ, ਮੁਸਲਮਾਨਾਂ ਸੂਰ ਨੂੰ ਸੌਗੰਧ ਵਿਆਜ। ਮੁਸਲਮਾਨਾਂ ਲਈ ਸੂਰ ਦੇ ਮਾਸ ਤੇ ਵਿਆਜ ਦੀ ਸਹੁੰ ਹੈ। ਮੁਸਲਮਾਨ ਸੂਰ ਦਾ ਮਾਸ ਤੇ ਵਿਆਜ ਖਾਣ ਨੂੰ ਹਰਾਮ ਸਮਝਦੇ ਨੇ। ਸਹੁਰਾ ਘਰ ਜਵਾਈਏ ਪਾਣੀ ਮਦਰਾਜ, ਤੇ ਜਵਾਈ ਦੇ ਘਰ ਦਾ ਪਾਣੀ ਸਹੁਰੇ ਲਈ ਸ਼ਰਾਬ ਦੇ ਬਰਾਬਰ ਹੈ। ਸਹਾ ਨ ਖਾਈ ਚੂਹੜਾ ਮਾਇਆ ਮੁਹਤਾਜ। ਚੂਹੜਾ ਭਾਵੇਂ ਮਾਇਆ ਦਾ ਕਿੰਨਾ ਲੋੜਵੰਦ ਹੋਵੇ, ਉਹ ਸਹਿਆ ਨਹੀਂ ਖਾਂਦਾ। ਜਿਉ ਮਿੱਠੇ ਮੱਖੀ ਮਰੈ ਤਿਸ ਹੋਏ ਅਕਾਜ। ਜਿਵੇਂ ਸ਼ਹਿਦ ਉੱਤੇ ਮੱਖੀ ਮੋਹਿਤ ਹੁੰਦੀ ਹੈ ਤੇ ਉਸ ਦਾ ਨਾਸ ਹੋ ਜਾਂਦਾ ਹੈ, ਤਿਉ ਧਰਮਸਾਲ ਦੀ ਝਾਕ ਹੈ ਵਿਉ ਖੰਡੂ ਪਾਜ। ਭਾਵ ਇਸੇ ਤਰ੍ਹਾਂ ਸਿੱਖ ਲਈ ਧਰਮਸ਼ਾਲਾ ਦੀ ਝਾਕ ਰੱਖਣੀ ਖੰਡ ਵਿੱਚ ਗਲੇਵੀ ਜ਼ਹਿਰ ਵਾਂਗੂ ਖਤਰਨਾਕ ਹੈ। ਸਿੱਖ ਧਰਮਸ਼ਾਲਾ ਦੇ ਪਦਾਰਥਾਂ ਵੱਲ ਨਾ ਵੇਖੇ, ਸਗੋਂ ਧਰਮ ਦੀ ਕਿਰਤ ਕਰਕੇ ਵੰਡ ਕੇ ਛਕੇ। ਖਰਾ ਦੁਹੇਲਾ ਜੱਗ ਵਿੱਚ ਜਿਸ ਅੰਦਰ ਝਾਕ। ਜਿਸ ਮਨੁੱਖ ਵਿੱਚ ਆਪਣੀ ਕਮਾਈ ਛੱਡ ਕੇ ਧਰਮਸ਼ਾਲਾ ਦੇ ਪਦਾਰਥਾਂ ਦੀ ਝਾਕ, ਉਹ ਸੰਸਾਰ ਵਿੱਚ ਬਹੁਤ ਦੁਖੀ ਹੁੰਦਾ ਹੈ। ਸੋਇਨੇ ਨੂੰ ਹੱਥ ਪਾਇੰਦਾ ਹੋਏ ਵੰਝੇ ਖਾਕ। ਜੇਕਰ ਉਹ ਸੋਨੇ ਨੂੰ ਵੀ ਹੱਥ ਪਾਵੇ ਤਾਂ ਉਹ ਸੁਆਹ ਹੋ ਜਾਂਦਾ ਹੈ। ਇਠ ਮਿੱਤ ਪੁੱਤ ਭਾਇ ਨਾ ਵਿਰਹਨ ਸਭ ਸਾਕ। ਉਸ ਨੂੰ ਪਿਆਰੇ ਮਿੱਤਰ, ਪੁੱਤਰ ਤੇ ਭਰਾ ਆਦਿ ਸੰਬੰਧੀ ਬੜੇ ਗੁੱਸੇ ਨਾਲ ਵੇਖਦੇ ਨੇ ਤੇ ਉਸ ਨੂੰ ਛੱਡ ਦਿੰਦੇ ਨੇ। ਸੋਗ ਵਿਜੋਗ ਸਰਾਪ ਹੈ ਦੁਰਮਤ ਨਾਪਾਕ। ਉਸ ਨੂੰ ਸੋਗ ਵਿਜੋਗ ਦਾ ਸਰਾਪ ਲੱਗਾ ਰਹੇਗਾ। ਉਹ ਖੋਟੀ ਮੱਤ ਕਰਕੇ ਸਦਾ ਪਵਿੱਤਰ ਰਹੇਗਾ। ਵੱਤੇ ਮੁੱਤੜ ਰਨ ਜਿਉ ਦਰ ਮਿਲੇ ਤਲਾਕ। ਤੇ ਪਿਆਰਿਓ, ਛੁੱਟੜ ਇਸਤਰੀ ਵਾਂਗੂ ਪਿਆ ਫਿਰੇਗਾ। ਉਸ ਨੂੰ ਪ੍ਰਭੂ ਦੀ ਦਰਗਾਹ ਦੇ ਵਿੱਚੋਂ ਧੱਕਾ ਹੀ ਮਿਲੇਗਾ। ਦੁੱਖ ਭੁੱਖ ਦਾਲਦ ਘਣਾ ਦੋਜ਼ਖੀ ਔਤਾਕ। ਇਸ ਸੰਸਾਰ ਵਿੱਚ ਉਹਨੂੰ ਬਹੁਤ ਸਾਰਾ ਦੁੱਖ, ਭੁੱਖ ਤੇ ਦਲਿੱਦਰ ਮਿਲੇਗਾ। ਅੱਗੇ ਨਰਕ ਰੂਪੀ ਸਰਾਂ ਵਿੱਚ ਵਾਸਾ ਮਿਲੇਗਾ। ਵਿਗੜੇ ਚਾਟਾ ਦੁੱਧ ਦਾ ਕਾਂਜੀ ਦੀ ਚੁਖੇ। ਕਾਂਜੀ ਦੀ ਇੱਕ ਬੂੰਦ ਪੈਣ ਨਾਲ ਦੁੱਧ ਦਾ ਮੜਕਾ ਖਰਾਬ ਹੋ ਜਾਵੇਗਾ। ਸਹਸ ਮਣਾ ਰੂਈ ਜਲੇ ਚਿੰਗਾਰੀ ਧੁਖੇ। ਹਜ਼ਾਰਾਂ ਮਣ ਰੂੰ ਇੱਕ ਚਿੰਗਾਰੀ ਦੇ ਨਾਲ ਸੜ ਜਾਂਦੀ ਹੈ। ਬੂਰ ਵਣਾਹੇ ਪਾਣੀਏ ਖਉ ਲਾਖੋਂ ਰੁੱਖੇ। ਤੇ ਪਾਣੀ ਦੇ ਤਲਾਬ ਨੂੰ ਬੂਰ ਖਰਾਬ ਕਰ ਦਿੰਦਾ ਹੈ। ਬਿਰਛ ਨੂੰ ਲਾਖ ਪੈ ਜੇ ਤਾਂ ਉਸਦਾ ਨਾਸ ਹੋ ਜਾਂਦਾ ਹੈ।
ਜਿਉ ਉਦ ਮਦ ਦੀ ਅਤੀਸਾਰ ਖਾਈ ਰੋਗ ਮਨੁੱਖੇ, ਜਿਵੇਂ ਸ਼ਦਾਈ ਨੂੰ ਅਤੀਸਾਰ ਰੋਗ ਤੇ ਮਨੁੱਖ ਨੂੰ ਖਈ ਰੋਗ ਨਾਸ ਕਰ ਦਿੰਦਾ ਹੈ। ਜਿਉ ਜਾਲ ਪਖੇਰੂ ਫਾਸਦੇ ਚੁਗਣ ਦੀ ਭੁੱਖੇ, ਜਿਵੇਂ ਦਾਣਾ ਚੁਗਣ ਦੀ ਤ੍ਰਿਸ਼ਨਾ ਨਾਲ ਪੰਛੀ ਜਾਲ ਵਿੱਚ ਫਸ ਜਾਂਦੇ ਨੇ, ਤਿਉ ਅਜਰ ਝਾਕ ਭੰਡਾਰ ਦੀ ਵਿਆਪੇ ਬੇਮੁਖੇ। ਤੇ ਪਿਆਰਿਓ, ਇਸੇ ਤਰ੍ਹਾਂ ਹੀ ਨਾ ਜਰੀ ਜਾਣ ਵਾਲੀ ਧਰਮਸ਼ਾਲਾ ਦੇ ਭੰਡਾਰੇ ਦੀ ਝਾਕ ਜਿਸ ਬੇਮੁਖ ਨੂੰ ਲੱਗ ਜਾਂਦੀ ਹੈ, ਉਸ ਦਾ ਨਾਸ਼ ਕਰ ਦਿੰਦੀ ਹੈ। ਧਰਮਸ਼ਾਲਾ ਦੇ ਭੰਡਾਰਿਆਂ ਦੀ ਝਾਕ ਰੱਖਣ ਵਾਲੇ ਬੇਮੁਖ ਮਨੁੱਖ ਦੀ ਬੁਰੀ ਦਸ਼ਾ ਹੁੰਦੀ ਹੈ। ਇਸ ਲਈ ਗੁਰਮਤਿ ਦੀ ਮਰਿਆਦਾ ਅਨੁਸਾਰ ਧਰਮ ਦੀ ਕਮਾਈ ਕਰਨੀ ਚਾਹੀਦੀ ਹੈ। ਔਚਰ ਝਾਕ ਭੰਡਾਰ ਦੀ ਝੁਖ ਲੱਗੇ ਚੱਖੀ। ਧਰਮਸ਼ਾਲਾ ਦੇ ਭੰਡਾਰਿਆਂ ਦੀ ਝਾਕ ਚੰਗੀ ਨਹੀਂ, ਚੱਖਣ ਦੀ ਚਾਹ ਲੱਗੀ ਹੁੰਦੀ ਹੈ। ਦੁਕੁੱਧਾ ਨਿਕਲੇ ਭੋਜਨ ਮਿਲ ਮੱਖੀ, ਉਸ ਨੂੰ ਉਲਟੀ ਹੋ ਕੇ ਨਿਕਲ ਜਾਂਦੀ ਹੈ, ਜਿਸ ਤਰ੍ਹਾਂ ਮੱਖੀ ਨਾਲ ਮਿਲਿਆ ਭੋਜਨ ਖਾਧਿਆਂ ਨਿਕਲ ਜਾਂਦਾ ਹੈ। ਰਾਤ ਸੁਖਾਲਾ ਕਿਉ ਸਵੇ ਤਿਨ ਅੰਦਰ ਅੱਖੀ, ਜਿਸ ਦੀ ਅੱਖ ਵਿੱਚ ਕੱਖ ਪੈ ਜਾਏ, ਉਹ ਰਾਤ ਨੂੰ ਸੌਖਾ ਕਿਵੇਂ ਸੌਂ ਸਕਦਾ ਹੈ? ਕੱਖਾਂ ਦੱਬੀ ਅੱਗ ਜਿਉ ਉਹ ਰਹੇ ਨਾ ਰੱਖੀ, ਜਿਵੇਂ ਕੱਖਾਂ ਹੇਠ ਅੱਖ ਦਬਾ ਕੇ ਰੱਖੀਏ ਤੇ ਪਿਆਰਿਓ, ਉਹ ਅੱਗ ਅੱਗੇ ਵਧ ਜਾਂਦੀ ਹੈ। ਝਾਕ ਝਖਾਈਏ ਝਾਕ ਵਾਲ ਕਰ ਭਾਖ ਅਭਖੀ, ਝਾਕ ਵਾਲਾ ਝਾਕ ਨੂੰ ਤਾੜਦਾ ਹੈ, ਉਹ ਨਾ ਖਾਣ ਵਾਲੇ ਪਦਾਰਥ ਨੂੰ ਵੀ ਖਾ ਜਾਂਦਾ ਹੈ। ਗੁਰ ਪ੍ਰਸਾਦੀ ਉਬਰੇ ਗੁਰਸਿੱਖਾਂ ਲਖੀ, ਜਿਨ੍ਹਾਂ ਗੁਰਸਿੱਖਾਂ ਨੇ ਇਹ ਗੱਲ ਜਾਣ ਲਈ, ਉਹ ਗੁਰੂ ਦੀ ਕਿਰਪਾ ਨਾਲ ਝਾਕ ਤੋਂ ਬਚ ਜਾਂਦੇ ਹਨ। ਜਿਉ ਘੁਣ ਖਾਧੀ ਲੱਕੜੀ ਵਿਣ ਤਾਣ ਤਾਣੀ, ਜਿਵੇਂ ਘੁਣ ਦੀ ਖਾਧੀ ਲੱਕੜੀ ਜ਼ੋਰ ਤੋਂ ਬਿਨਾਂ ਕਮਜ਼ੋਰ ਹੋ ਜਾਂਦੀ ਹੈ। ਜਾਣ ਡਰਾਵਾ ਖੇਤ ਵਿੱਚ ਨਿਰਜੀਤ ਪ੍ਰਾਣੀ, ਜਿਸ ਤਰ੍ਹਾਂ ਖੇਤਾਂ ਵਿੱਚ ਨਕਲੀ ਡਰਾਉਣਾ ਮਨੁੱਖ ਮੁਰਦਾ ਪ੍ਰਾਣਹੀਣ ਹੁੰਦਾ ਹੈ। ਜਿਉ ਧੂਅਰ ਚੜਵਲ ਦੀ ਕਿਉ ਵਰਸੇ ਪਾਣੀ, ਜਿਵੇਂ ਧੂੰਏਂ ਤੋਂ ਬੱਦਲ ਵਾਂਗੂ ਵਰਖਾ ਨਹੀਂ ਹੁੰਦੀ। ਜਿਉ ਬਣ ਗਲ ਵਿੱਚ ਬੱਕਰੀ ਦੋਇ ਦੁੱਧ ਨ ਆਣੀ। ਤੇ ਪਿਆਰਿਓ, ਜਿਸ ਤਰ੍ਹਾਂ ਬੱਕਰੀ ਦੀ ਗਲ ਵਾਲੇ ਥਣਾਂ ਚੋਂ ਚੋਇਆ ਦੁੱਧ ਨਹੀਂ ਨਿਕਲਦਾ। ਝਾਕੇ ਅੰਦਰ ਝਾਕ ਵੱਲ ਤਿਸ ਕਿਆ ਨਿਸ਼ਾਨੀ। ਤੇ ਇਸੇ ਤਰ੍ਹਾਂ ਜਿਵੇਂ ਗਊਆਂ ਮਹੀਆਂ ਤੂੜੀ ਦੇ ਭਰੇ ਹੋਏ ਚੰਮ ਨੂੰ ਭਰਮ ਨਾਲ ਭੁੱਲੀਆਂ ਹੋਈਆਂ ਚੜ੍ਹਦੀਆਂ ਨੇ, ਇਸ ਤਰ੍ਹਾਂ ਧਰਮਸ਼ਾਲਾ ਦੀ ਝਾਕ ਰੱਖਣ ਵਾਲਿਆਂ ਦੀ ਬੁੱਧੀ ਭਰਮ ਵਿੱਚ ਭੁੱਲੀ ਹੋਈ ਭੁੱਖ ਦੀ ਵਿਚਾਰ ਨਹੀਂ ਕਰਦੀ। ਗੁੱਛਾ ਹੋਏ ਤਰਕਾਨੂਆਂ ਕਿਉ ਵੜੀਏ ਦਾਖੇ। ਤਰਕੋਨੀਆਂ ਦੇ ਗੁੱਛੇ ਨੂੰ ਦਾਖ ਦਾ ਗੁੱਛਾ ਕਿਸ ਤਰ੍ਹਾਂ ਕਿਹਾ ਜਾਵੇ? ਭਾਵ ਨਹੀਂ ਕਿਹਾ ਜਾ ਸਕਦਾ। ਅੱਕੇ ਕੇਰੀ ਖੱਖੜੀ ਕੋਈ ਅੰਬ ਨਾ ਆਖੇ, ਅੱਕ ਦੀ ਖੱਖੜੀ ਨੂੰ ਕੋਈ ਅੰਬ ਨਹੀਂ ਆਖ ਸਕਦਾ। ਗਹਿਣੇ ਜਿਉ ਜਰਪੋਸ਼ ਦੇ ਨਹੀਂ ਸੋਨਾ ਸਾਖੇ, ਜਿਸ ਤਰ੍ਹਾਂ ਮੁਲੰਮੇ ਦੇ ਗਹਿਣਿਆਂ ਦੀ ਕੋਈ ਸਾਖ ਨਹੀਂ ਭਰਦਾ, ਇਹ ਸੋਨੇ ਦੇ ਗਹਿਣੇ ਨੇ। ਫੜਕ ਨ ਪੁੱਜਣ ਹੀਰਿਆਂ ਇਹ ਭਰੇ ਬਿਆਖੇ। ਬਲੌਰ ਹੀਰਿਆਂ ਦੇ ਤੁੱਲ ਨਹੀਂ ਪੁੱਜਦਾ, ਕਿਉਂਕਿ ਹੀਰੇ ਬੜੇ ਕੀਮਤੀ ਹੁੰਦੇ ਨੇ। ਧੌਲੇ ਦਿਸਣ ਸ਼ਾਹੇ ਦੁੱਧ ਸਾਧੂ ਗੁਣ ਗਾਖੇ। ਲੱਸੀ ਤੇ ਦੁੱਧ ਦੋਵੇਂ ਚਿੱਟੇ ਰੰਗ ਦੇ ਦਿਖਦੇ ਨੇ, ਪਰ ਉਹਨਾਂ ਦੇ ਸਵਾਦ ਤੋਂ ਉਹਨਾਂ ਦਾ ਨਿਰਣਾ ਹੋ ਜਾਂਦਾ ਹੈ। ਤਿਉ ਸਾਧ ਅਸਾਧ ਪਰਖੀਅਨ ਕਰਤੂਤ ਸੋ ਭਾਖੇ। ਸਾਧ ਤੇ ਅਸਾਧ ਕਰਮਾਂ ਤੇ ਬੋਲੀ ਤੋਂ ਪਰਖੇ ਜਾਂਦੇ ਨੇ। ਸ਼ੁਭ ਕਰਮਾਂ ਦੇ ਮਿੱਠੇ ਬਚਨਾਂ ਵਾਲੇ ਮਨੁੱਖ ਨੂੰ ਸਾਧੂ ਕਿਹਾ ਜਾਂਦਾ ਹੈ। ਕੁਕਰਮੀ ਤੇ ਫਿੱਕਾ ਬੋਲਣ ਵਾਲੇ ਪੁਰਖ ਨੂੰ ਅਸਾਧ ਆਖਿਆ ਜਾਂਦਾ ਹੈ। ਸਾਵੇ ਪੀਲੇ ਪਾਨ ਹੈ ਹੋਏ ਵੇਲੋਂ ਤੁੱਟੇ। ਪਿਆਰਿਓ, ਪਾਨਾਂ ਦੇ ਪੱਤਰ ਸਾਵੇ ਪੀਲੇ ਹੋ ਕੇ ਵੇਲ ਨਾਲੋਂ ਟੁੱਟ ਜਾਂਦੇ ਨੇ। ਚਿੱਤ ਮਤਾਲੇ ਫੋਫਲੇ ਫਲ ਬਿਰਖੋਂ ਛੁੱਟੇ। ਤੇ ਸੁਪਾਰੀਆਂ ਰੰਗ ਬਰੰਗੀਆਂ ਹੋ ਕੇ ਬਿਰਛ ਨਾਲੋਂ ਥੱਲੇ ਡਿੱਗਦੀਆਂ ਨੇ। ਕਬ ਹੋਇਰੀ ਭੂਸਲੀ ਦੇ ਚਾਵਲ ਚੁੱਟੇ। ਤੇ ਪਿਆਰਿਓ, ਕੱਥ ਹੌਲੀ ਤੇ ਭੂਸਲੇ ਰੰਗ ਦੀ ਹੁੰਦੀ ਹੈ, ਜੋ ਚਾਵਲ ਜਿੰਨੀ ਚੁਟਕੀ ਦੇ ਨਾਲ ਪਾਉਂਦੇ ਨੇ। ਚੂਨਾ ਦਿਸੇ ਉਜਲਾ ਦਿਸ ਪੱਥਰ ਕੁੱਠੇ। ਤੇ ਪਿਆਰਿਓ, ਚੂਨਾ ਚਿੱਟਾ ਦਿਖਦਾ ਹੈ ਜੋ ਪੱਥਰ ਸਾੜ ਕੇ ਫਿਰ ਬਰੀਕ ਕਰਨ ਲਈ ਪੱਥਰ ਤੇ ਕੁੱਟਿਆ ਜਾਂਦਾ ਹੈ। ਆਬ ਗਵਾਏ ਸਮਾਏ ਮਿਲ ਰੰਗ ਚੀਚ ਵੱਟੇ। ਤੇ ਪਿਆਰਿਓ, ਇਹ ਸਾਰੀਆਂ ਚੀਜ਼ਾਂ ਪਾਨ, ਸੁਪਾਰੀਆਂ, ਕੱਥਾ, ਚੂਨਾ ਜਦੋਂ ਆਪਾ ਆਬ ਗਵਾ ਕੇ ਆਪੋ ਵਿੱਚ ਮਿਲ ਕੇ ਇੱਕ ਹੁੰਦੀਆਂ ਨੇ, ਇਹਨਾਂ ਵਿੱਚੋਂ ਚੀਚ ਵਹੁਟੀ ਵਰਗਾ ਲਾਲ ਰੰਗ ਨਿਕਲਦਾ ਹੈ। ਤਿਉ ਚਹੁੰ ਵਰਨਾਂ ਵਿੱਚ ਸਾਧ ਹਨ ਗੁਰਮੁਖ ਮੂੰਹ ਛੁੱਟੇ। ਇਸ ਤਰ੍ਹਾਂ ਜਦੋਂ ਚਾਰ ਵਰਨਾਂ ਵਿੱਚੋਂ ਸੱਜੇ ਗੁਰਮੁਖ ਪੁਰਖ ਬੈਠਦੇ ਨੇ ਤੇ ਉਹ ਸਾਧ ਸ੍ਰੇਸ਼ਟ ਹੋ ਜਾਂਦੇ ਨੇ। ਚਾਕਰ ਸਭ ਸਦਾਇਂਦੇ ਸਾਹਿਬ ਦਰਬਾਰੇ। ਪਾਤਸ਼ਾਹ ਦੇ ਦਰਬਾਰ ਸਾਰੇ ਨੌਕਰ ਸਦਾਉਂਦੇ ਨੇ। ਨਿਵ ਨਿਵ ਕਰਨ ਜੁਹਾਰੀਆਂ ਸਭ ਸਾਹਿਬੀ ਯਾਰੇ। ਸਭ ਹਥਿਆਰਬੰਦ ਨੌਕਰ ਪਾਤਸ਼ਾਹ ਨੂੰ ਨਿਉ ਨਿਉ ਕੇ ਨਮਸਕਾਰਾਂ ਕਰਦੇ ਨੇ। ਮਜਲਸ ਬਹਿ ਵਫਾਏਂਦੇ ਬੋਲ ਬੋਲਣ ਭਾਰੇ। ਉਹ ਮਜਲਸਾਂ ਸਭਾ ਦੇ ਵਿੱਚ ਬੈਠ ਕੇ ਆਪਣਾ ਆਪ ਜਨਾਉਂਦੇ ਨੇ, ਬੜੇ ਭਾਰੇ ਬੋਲ ਬੋਲਦੇ ਨੇ। ਗਲੀਏ ਤੁਰੇ ਨਚਾਏਂਦੇ ਗਜਗਾਹ ਸਵਾਰੇ। ਤੇ ਉਹ ਗਲੀਆਂ ਬਾਜ਼ਾਰਾਂ ਵਿੱਚ ਘੋੜੇ ਨਚਾਉਂਦੇ ਨੇ ਤੇ ਗਜਗਾਹਾਂ ਸਵਾਰਦੇ ਨੇ। ਰਣ ਵਿੱਚ ਪਿਆ ਜਾਣੀਏ ਜੋਧ ਭੱਜਣ ਹਾਰੇ। ਤੇ ਇਹ ਨੌਕਰ ਜੰਗ ਵਿੱਚ ਜਾਂਦੇ ਨੇ, ਤਦੋਂ ਪਤਾ ਲੱਗਦਾ ਹੈ ਇਹਨਾਂ ਵਿੱਚੋਂ ਸੂਰਮਾ ਕੌਣ ਹੈ ਤੇ ਜੰਗ ਵਿੱਚੋਂ ਭੱਜਣ ਵਾਲਾ ਕਾਇਰ ਕੌਣ ਹੈ। ਤਿਉ ਸਾਂਗ ਸਿਜਾਪਣ ਸਨਮੁਖਾਂ ਬੇਮੁਖ ਹਤਿਆਰੇ। ਤੇ ਇਸ ਤਰ੍ਹਾਂ ਜਿਹੜੇ ਬੇਮੁਖ ਤੇ ਹਤਿਆਰੇ ਸਨਮੁਖਾਂ, ਗੁਰਮੁਖਾਂ ਦਾ ਸਵਾਂਗ ਬਣਾ ਕੇ ਫਿਰਦੇ ਨੇ, ਉਹ ਸਤਿਗੁਰਾਂ ਵੱਲੋਂ ਪ੍ਰੀਖਿਆ ਲੈਣ ਸਮੇਂ ਸਿਆਣੇ ਜਾਂਦੇ ਨੇ।
ਜੇ ਮਾਂ ਹੋਵੇ ਜਾਰਣੀ ਕਿਉ ਪੁੱਤ ਪਤਾਰੇ। ਜੇਕਰ ਮਾਂ ਵਿਭਚਾਰਣੀ ਹੋਵੇ ਤਾਂ ਪੁੱਤਰ ਉਸ ਦੀ ਨਿੰਦਾ ਕਿਵੇਂ ਕਰੇਗਾ? ਗਾਈ ਮਾਣਕ ਨਿਗਲਿਆ ਪੇਟ ਪਾੜ ਨ ਮਾਰੇ। ਜੇਕਰ ਗਾਂ ਮਾਣਕ ਨਿਗਲ ਲਵੇ, ਉਸ ਦਾ ਢਿੱਡ ਪਾੜ ਕੇ ਨਹੀਂ ਮਾਰੀਦਾ। ਜੇ ਪਿਰ ਬਹੁ ਘਰ ਹੰਢਣਾ ਸਤ ਰਖੇ ਨਾਰੇ। ਜੇਕਰ ਪਤੀ ਬਹੁਤੇ ਘਰਾਂ ਵਿੱਚ ਫਿਰਨ ਵਾਲਾ ਹੋਵੇ, ਵਿਭਚਾਰੀ ਹੋਵੇ, ਤਾਂ ਉਸ ਦੀ ਪਤਨੀ ਆਪਣੇ ਸਤ ਧਰਮ ਨੂੰ ਕਾਇਮ ਰੱਖਦੀ ਹੈ, ਵਿਚਾਰ ਨਹੀਂ ਕਰਦੀ। ਅਮਰ ਚਲਾਵੇ ਚੰਮ ਦੇ ਚਾਕਰ ਵਿਚਾਰੇ। ਜੇਕਰ ਬਾਦਸ਼ਾਹ ਆਪਣੇ ਹੁਕਮ ਵਿੱਚ ਚੰਮ ਦੇ ਦਮ ਚਲਾਵੇ ਤਾਂ ਵਿਚਾਰੇ ਨੌਕਰਾਂ ਦਾ ਕੀ ਚਾਰਾ ਹੈ? ਉਹ ਬਾਦਸ਼ਾਹ ਦੇ ਹਰ ਹੁਕਮ ਨੂੰ ਮੰਨਦੇ ਨੇ। ਜੇ ਮਦ ਪੀਤਾ ਬਾਹਮਣੀ ਲੋਇ ਲੁੱਝਣ ਸਾਰੇ। ਤੇ ਪਿਆਰਿਓ, ਜੇਕਰ ਕੋਈ ਬਾਹਮਣੀ ਸ਼ਰਾਬ ਪੀ ਲਵੇ, ਲੋਕ ਉਸ ਨੂੰ ਵੇਖ ਕੇ ਕਰਿੱਝਦੇ ਨੇ, ਪਰ ਉਸ ਬ੍ਰਾਹਮਣੀ ਨੂੰ ਮਾਰਦਾ ਕੋਈ ਨਹੀਂ। ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨ ਹਾਰੇ। ਤੇ ਜੇ ਪਿਆਰਿਓ, ਸਿੱਖ ਦੀ ਪ੍ਰੀਖਿਆ ਲੈਣ ਲਈ ਜੇ ਗੁਰੂ ਕੋਈ ਸਾਂਗ ਵਰਤਦਾ ਹੈ ਤਾਂ ਸਿੱਖ ਆਪਣਾ ਭਰੋਸਾ ਨਹੀਂ ਹਾਰਦਾ। ਜਦੋਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਦੀ ਇਹ ਪੌੜੀ ਸੁਣੀ ਤਾਂ ਸਤਿਗੁਰੂ ਜੀ ਨੇ ਜਾਣਿਆ ਕਿ ਭਾਈ ਸਾਹਿਬ ਨੂੰ ਕੁਝ ਹੰਕਾਰ ਹੋ ਗਿਆ ਹੈ। ਸਤਿਗੁਰੂ ਜੀ ਨੇ ਭਾਈ ਸਾਹਿਬ ਦਾ ਹੰਕਾਰ ਦੂਰ ਕਰਨ ਲਈ ਆਪ ਨੂੰ ਕਾਬਲ ਵਿੱਚ ਘੋੜੇ ਖਰੀਦਣ ਭੇਜਿਆ। ਉੱਥੇ ਸਤਿਗੁਰੂ ਜੀ ਦਾ ਵਰਤਾਇਆ ਸਾਂਗ ਭਾਈ ਸਾਹਿਬ ਨਾ ਜਾਣ ਸਕੇ ਤੇ ਆਪਣਾ ਸਿਦਕ ਭਰੋਸਾ ਤਿਆਗ ਕੇ ਉੱਥੋਂ ਨੱਠ ਉੱਠੇ, ਕਾਂਸ਼ੀ ਵਿੱਚ ਜਾ ਟਿਕੇ। ਕੁਝ ਸਮੇਂ ਪਿੱਛੋਂ ਭਾਈ ਸਾਹਿਬ ਨੂੰ ਆਪਣੀ ਭੁੱਲ ਦਾ ਗਿਆਨ ਹੋਇਆ। ਆਪ ਨੇ ਸਤਿਗੁਰਾਂ ਦੇ ਦਰਬਾਰ ਵਿੱਚ ਹਾਜ਼ਰ ਹੋ ਕੇ ਅਗਲੀ ਪੌੜੀ ਰਚ ਕੇ ਇਸ ਤਰ੍ਹਾਂ ਸੁਣਾਈ, ਭੁੱਲ ਦਾ ਪਸ਼ਚਾਤਾਪ ਕੀਤਾ। ਧਰਤੀ ਉੱਪਰ ਕੋਟ ਗੜ੍ਹ ਭੁਚਾਲ ਕਮੰਦੇ। ਧਰਤੀ ਤੇ ਜੋ ਕਰੋੜਾਂ ਕਿਲ੍ਹੇ ਨੇ, ਉਹ ਭੁਚਾਲ ਦੇ ਆਇਆਂ ਕੰਬ ਉੱਠਦੇ ਨੇ। ਝੱਖੜ ਆਏ ਤਰਵਰਾਂ ਸਰਬੱਤ ਹਲੰਦੇ। ਝੱਖੜ ਹਨੇਰੀ ਦੇ ਵਗਣ ਨਾਲ ਸਭ ਬਿਰਛ ਹਿੱਲਣ ਲੱਗ ਜਾਂਦੇ ਨੇ। ਡੱਗ ਡੱਬ ਲੱਗੇ ਉਜਾੜ ਵਿੱਚ ਸਭ ਘਾਹ ਜਲੰਦੇ। ਜਦੋਂ ਜੰਗਲ ਵਿੱਚ ਅੱਗ ਲੱਗਦੀ ਹੈ, ਤਦੋਂ ਸਾਰੇ ਘਾਹ ਦੇ ਬੂਟੇ ਸੜ ਜਾਂਦੇ ਨੇ। ਹੜ੍ਹ ਆਏ ਕਿਨ ਥੰਮੀਅਨ ਦਰਿਆਉ ਵਹੰਦੇ। ਦਰਿਆ ਵਿੱਚ ਹੜ੍ਹ ਆਏ ਨੂੰ ਕੌਣ ਥੰਮ ਸਕਦਾ ਹੈ? ਭਾਵ ਕੋਈ ਰੋਕ ਨਹੀਂ ਸਕਦਾ। ਅੰਬਰ ਪਾਟੇ ਥਿਗਲੀ ਕੂੜਿਆਰ ਕਰੰਦੇ, ਸਾਂਗੇ ਅੰਦਰ ਸਾਬਤੇ ਸੇ ਵਿਰਲੇ ਬੰਦੇ। ਸੋ ਭਾਵ ਜੇ ਆਕਾਸ਼ ਪਾੜ ਜਾਏ ਤਾਂ ਉਸ ਨੂੰ ਟਾਕੀ ਲਾਉਣੀ ਝੂਠੇ ਲੋਕਾਂ ਦਾ ਕੰਮ ਹੈ। ਭਾਵ ਇਹ ਕੰਮ ਕੋਈ ਨਹੀਂ ਕਰ ਸਕਦਾ। ਜੇ ਸਤਿਗੁਰੂ ਜੀ ਆਪ ਦੇ ਵਰਤਾਏ ਸਵਾਂਗ ਵਿੱਚ ਕੋਈ ਵਿਰਲਾ ਸੇਵਕ ਹੀ ਸਾਬਤ ਰਹਿੰਦਾ। ਇਸ ਪੌੜੀ ਸੁਣ ਕੇ ਸਤਿਗੁਰੂ ਜੀ ਨੇ ਕਿਹਾ, ਭਾਈ ਸਾਹਿਬ, ਆਪ ਜੀ ਅਸੀਂ ਆਪ ਦਾ ਹੰਕਾਰ ਦੂਰ ਕਰਨ ਲਈ ਸਵਾਂਗ ਰਚਿਆ ਸੀ, ਤੁਸੀਂ ਇਸ ਪ੍ਰੀਖਿਆ ਵਿੱਚ ਪੂਰੇ ਨਹੀਂ ਉਤਰੇ। ਸਤਿਗੁਰੂ ਜੀ ਦੇ ਬਚਨ ਸੁਣ ਕੇ ਭਾਈ ਸਾਹਿਬ ਨੇ ਬੜੇ ਪ੍ਰੇਮ ਤੇ ਨਿਮਰਤਾ ਦੇ ਨਾਲ ਅਗਲੀ ਪੌੜੀ ਸੁਣਾਈ। ਜੇ ਮਾਉ ਪੁੱਤੇ ਵਿਸ ਦੇ, ਤਿਸ ਤੇ ਕਿਆ ਪਿਆਰਾ। ਜੇ ਮਾਂ ਹੀ ਆਪਣੇ ਪੁੱਤਰ ਨੂੰ ਜ਼ਹਿਰ ਦੇਵੇ, ਉਸ ਤੋਂ ਪਿਆਰਾ ਹੋਰ ਕੌਣ ਹੈ ਜੋ ਪੁੱਤ ਨੂੰ ਬਚਾਏਗਾ? ਭਾਵ ਕੋਈ ਨਹੀਂ ਬਚਾ ਸਕਦਾ। ਜੇ ਘਰ ਭੰਨੇ ਪਾਹਰੂ, ਕੌਣ ਰੱਖਣ ਹਾਰਾ। ਜੇਕਰ ਪਹਿਰੇਦਾਰ ਹੀ ਘਰ ਨੂੰ ਭੰਨੇ, ਚੋਰੀ ਕਰੇ, ਤਾਂ ਘਰ ਦੀ ਰਖਵਾਲੀ ਹੋਰ ਕੌਣ ਕਰੇਗਾ? ਕੋਈ ਨਹੀਂ ਕਰ ਸਕਦਾ। ਬੇੜਾ ਡੋਬੇ ਪਾਤਨੀ ਕਿਉ ਪਾਰ ਉਤਾਰਾ। ਜੇ ਮਲਾਹ ਹੀ ਬੇੜੀ ਨੂੰ ਡੁਬੇ, ਤਾਂ ਬੇੜੀ ਦਾ ਕਿਵੇਂ ਪਾਰ ਉਤਾਰਾ ਹੋਵੇਗਾ? ਆਗੂ ਲੈ ਉੱਜੜ ਪਵੇ, ਕਿਸ ਕਰੇ ਪੁਕਾਰਾ। ਜੇ ਆਗੂ ਹੀ ਆਪਣੇ ਸਾਥੀਆਂ ਨੂੰ ਕਿਰਾਏ ਲੈ ਤੁਰੇ, ਤੇ ਸਾਧ ਕਿਸ ਅੱਗੇ ਪੁਕਾਰ ਕਰੇਗਾ? ਜੇਕਰ ਖੇਤੇ ਖਾਏ ਵਾੜ, ਕੋ ਲਏ ਨ ਸਾਰਾ। ਜੇਕਰ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ, ਫਿਰ ਕੋਈ ਸਾਰ ਨਹੀਂ ਲੈਂਦਾ। ਜੇ ਗੁਰ ਭਰਮਾਏ ਸਾਂਗ ਕਰ ਕਿਆ ਸਿੱਖ ਵਿਚਾਰਾ। ਤੇ ਜੇ ਗੁਰੂ ਹੀ ਕੋਈ ਸਵਾਂਗ ਕਰਕੇ ਸਿੱਖ ਨੂੰ ਭਰਮਾਵੇ, ਤਾਂ ਸਿੱਖ ਵਿਚਾਰਾ ਕਿਆ ਕਰੇ? ਸੰਗ ਵਿੱਚ ਸਾਬਤ ਉਹ ਰਹਿੰਦਾ ਹੈ ਜਿਸ ਤੇ ਗੁਰੂ ਦੀ ਕਿਰਪਾ ਹੋਵੇ। ਜਲ ਵਿੱਚ ਕਾਗਦ ਲੂਣ ਜਿਉ ਕੇ ਚੋਪੜ ਪਾਏ। ਜਿਵੇਂ ਕਾਗਜ਼ ਤੇ ਲੂਣ ਨੂੰ ਘਿਓ ਨਾਲ ਚੋਪੜ ਕੇ ਪਾਣੀ ਵਿੱਚ ਰੱਖੀਏ ਤਾਂ ਉਹ ਘੱਟ ਗਲਦਾ ਹੈ। ਦੀਵੇ ਵੱਟੀ ਤੇਲ ਦੇ ਸਭ ਰਾਤ ਜਲਾਵੇ। ਦੀਵੇ ਦੀ ਵੱਟੀ ਤੇਲ ਦੇ ਆਸਰੇ ਸਾਰੀ ਰਾਤ ਬਲਦੀ ਰਹਿੰਦੀ ਹੈ। ਵਾਏ ਮੰਡਲ ਜਿਉ ਡੋਰ ਫੜ ਗੁੱਡੀ ਉਡਾਏ। ਡੋਰ ਦੇ ਆਸਰੇ ਆਕਾਸ਼ ਵਿੱਚ ਗੁੱਡੀ ਉਡਾਈ ਜਾਂਦੀ ਹੈ। ਮੂੰਹ ਵਿੱਚ ਗਰੜ ਦੁਆਰ ਪਾਏ ਜਿਉ ਸੱਪ ਲੜਾਏ। ਤੇ ਜਿਵੇਂ ਮੂੰਹ ਵਿੱਚ ਗਰੜ ਬੂਟੀ ਰੱਖ ਕੇ ਸਰੀਰ ਨੂੰ ਸੱਪ ਲੜਾਇਆ ਜਾਏ ਤਾਂ ਸੱਪ ਦਾ ਜ਼ਹਿਰ ਨਹੀਂ ਚੜ੍ਹਦਾ। ਰਾਜਾ ਫਿਰੇ ਫਕੀਰ ਹੋਏ, ਸੁਣ ਦੁੱਖ ਮਿਟਾਏ। ਰਾਜਾ ਫਕੀਰ ਹੋ ਕੇ ਫਿਰਦਾ ਹੈ ਤਾਂ ਪਰਜਾ ਦੇ ਦੁੱਖ ਦੇਖ ਕੇ ਉਹਨਾਂ ਨੂੰ ਦੂਰ ਕਰਦਾ ਹੈ। ਸਾਂਗੇ ਅੰਦਰ ਸਾਬਤਾ ਜਿਸ ਗੁਰੂ ਸਹਾਏ। ਜਿਸ ਸਿੱਖ ਤੇ ਸਤਿਗੁਰੂ ਜੀ ਆਪਣੀ ਕਿਰਪਾ ਕਰਨ, ਉਹ ਸਤਿਗੁਰੂ ਜੀ ਦੀ ਪ੍ਰੀਖਿਆ ਦੇ ਵਿੱਚ ਪੂਰਾ ਉਤਰਦਾ ਹੈ, ਡੋਲਦਾ ਨਹੀਂ। ਸੋ ਪਿਆਰਿਓ, ਇਹ ਉਸ ਵੇਲੇ ਦੀ ਗੱਲ ਹੈ ਜਿਸ ਵੇਲੇ ਘੋੜੇ ਖਰੀਦਣ ਵਾਸਤੇ ਭਾਈ ਗੁਰਦਾਸ ਜੀ ਨੂੰ ਪਿਸ਼ੌਰ ਵਾਲੇ ਇਲਾਕੇ ਵਿੱਚ, ਕਾਬਲ ਵਾਲੇ ਇਲਾਕੇ ਵਿੱਚ ਭੇਜਿਆ ਸੀ। ਘੋੜੇ ਖਰੀਦ ਲਏ। ਸਤਿਗੁਰਾਂ ਨੇ ਐਸਾ ਸੰਗ ਰਚਾਇਆ, ਜਦੋਂ ਪੈਸੇ ਦੇਣ ਦੀ ਵਾਰੀ ਆਈ ਤੇ ਉਹ ਜਿਹੜੇ ਪੈਸਿਆਂ ਵਾਲੇ ਵੱਡੇ ਵੱਡੇ ਟਰੰਕ ਸਨ, ਉਹ ਵਿਹਲੇ ਪਏ ਸੀ। ਜਦੋਂ ਭਾਈ ਸਾਹਿਬ ਨੇ ਵੇਖਿਆ ਕਿ ਪੈਸੇ ਨਹੀਂ, ਘੋੜੇ ਕਿਸ ਤਰੀਕੇ ਨਾਲ ਖਰੀਦੇ ਜਾਣ, ਮਨ ਨੇ ਐਸਾ ਗੋਤਾ ਖਾਧਾ, ਤੰਬੂ ਦੇ ਪਿਛਲੇ ਪਾਸਿਓਂ ਨਿਕਲ ਕੇ ਕਾਂਸ਼ੀ ਜਾ ਵੜਿਆ ਹੈ। ਔਰ ਕਾਂਸ਼ੀ ਦੇ ਵਿੱਚ ਵਿਚਰਦਿਆਂ ਵਿਚਰਦਿਆਂ ਜਦੋਂ ਬਹੁਤ ਚਿਰ ਬਾਅਦ ਆਪ ਜੀ ਨੂੰ ਸਮਝ ਪਈ ਤੇ ਸਤਿਗੁਰੂ ਦੇ ਦਰ ਤੇ ਹਾਜ਼ਰ ਹੋ ਕੇ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰ ਤੇ ਹਾਜ਼ਰ ਹੋ ਕੇ ਆਪਣੀਆਂ ਭੁੱਲਾਂ ਨੂੰ ਬਖਸ਼ਵਾਇਆ ਤੇ ਆਪ ਪੂਰੇ ਉਸ ਗੱਲ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪ ਜੀ ਨੂੰ ਸਮਝਾਇਆ ਔਰ ਆਪ ਜੀ ਨੇ ਗੁਰੂ ਦੇ ਆਖੇ ਲੱਗ ਕੇ ਫਿਰ ਗੁਰੂ ਸਾਹਿਬ ਦੇ ਚਰਨਾਂ ਦਾ ਆਸਰਾ ਲਿਆ। ਸੋ ਇਹ ਸੀ ਪਿਆਰਿਓ 35ਵੀਂ ਪੌੜੀ ਦੇ ਵਿੱਚ ਵਾਰ 35ਵੀਂ ਤੇ ਆਪ ਜੀ ਨੇ ਜੋ ਪੌੜੀਆਂ ਉਚਾਰਨ ਸੁਣੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ। ਆਪ ਜੀ ਦਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਹੋਵੇਗਾ। ਤੁਸੀਂ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਸ਼ੇਅਰ ਕਰਕੇ ਜਦੋਂ ਸਾਨੂੰ ਪਿਆਰ ਬਖਸ਼ੋਗੇ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।